ਉੱਗਣ ਵਾਲੇ ਉੱਗ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ। ਜੇਕਰ ਇਨਸਾਨ ਦੇ ਵਿੱਚ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਕੋਈ ਵੀ ਕੰਮ ਕਰਕੇ ਆਪਣੇ ਜੀਵਨ ਸ਼ੈਲੀ ਨੂੰ ਵਿੱਚ ਸੁਧਾਰ ਲਿਆ ਸਕਦਾ। ਇਹ ਪਹਿਲਾਂ ਤੁਹਾਡੇ ਮੂੰਹ ਤੇ ਕੀ ਲਿਆ ਹੋਇਆ, ਇਹ ਦੱਸੋ।
ਇਹ ਟੋਪੀ ਹੈ ਜੀ, ਕੈਪ। ਇਹ ਮੱਖੀ ਹੈ ਜਿਹੜੀ, ਇਹ ਮੂੰਹ ਤੇ ਅਟੈਕ ਕਰਦੀ ਹੈ, ਇਸ ਕਰਕੇ ਇਹ ਲੈਣੀ ਪੈਂਦੀ।
ਹਰਜਿੰਦਰ, ਆਪਾਂ ਦੇਖਦੇ ਹਾਂ ਕਿ ਅਕਸਰ ਜਿਹੜੇ ਪਿੰਡਾਂ ਦੇ ਲੋਕ ਨੇ ਕਹਿ ਦਿੰਦੇ ਨੇ ਸਾਡਾ ਕੋਈ ਕੰਮ ਨਹੀਂ ਚੱਲਦਾ, ਅਸੀਂ ਕੀ ਕਰੀਏ। ਉਹ ਇੱਕ ਬਹਾਨੇਬਾਜ਼ੀ ਹੁੰਦੀ ਹੈ ਜਾਂ ਫਿਰ ਬਾਕੀ ਚੱਲਦਾ ਨਹੀਂ ਹੈ ਕੰਮ?
ਕੰਮ ਕਰਨ ਵਾਲਾ ਤਾਂ ਲੋਕਾਂ ਨੂੰ ਮਿੱਟੀ ਆ ਵੀ ਵੇਚ ਜਾਂਦੇ ਨੇ। ਸਿਆਣੇ ਕਹਿੰਦੇ ਨੇ, ਬਿਨਾਂ ਵਾਲਾਂ ਵਾਲੇ ਨੂੰ ਕੰਘੇ ਵਾਲੇ ਕੰਘਾ ਵੇਚ ਜਾਂਦੇ। ਉਹ ਉਹਨਾਂ 'ਚ ਕਲਾ ਹੁੰਦੀ ਹੈ। ਕੰਮ ਕਰਨ ਦੀ ਕਲਾ ਹੋਣੀ ਚਾਹੀਦੀ ਹੈ ਤੇ ਜਜ਼ਬਾ ਹੋਣਾ ਚਾਹੀਦਾ। ਜੋ ਮਰਜ਼ੀ ਕੰਮ ਕਰ ਲਓ, ਮਿਹਨਤ ਦਾ ਫਲ ਮਿਲੇ ਜਾਂਦਾ।
ਉੱਗਣ ਵਾਲੇ ਉੱਗ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ। ਬਿਲਕੁਲ ਜੀ, ਜੇਕਰ ਇਨਸਾਨ ਦੇ ਵਿੱਚ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਕੋਈ ਵੀ ਕੰਮ ਕਰਕੇ ਆਪਣੇ ਜੀਵਨ ਸ਼ੈਲੀ ਨੂੰ ਵਿੱਚ ਸੁਧਾਰ ਲਿਆ ਸਕਦਾ। ਇਸੇ ਤਰ੍ਹਾਂ ਦੀਆਂ ਤਸਵੀਰਾਂ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਪਿੰਡ ਕਾਲਾ ਝਾੜ ਦੇ ਅਗਾਂਹ ਵਾਧੂ ਕਿਸਾਨ harjindersingh ਕਾਲਾ ਝਾੜ ਦੀਆਂ। ਤੁਹਾਨੂੰ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾ ਦਈਏ, ਇਹ ਜਿਹੜੇ ਡੱਬੇ ਨੇ, ਇਹ ਕਹਿ ਸਕਦੇ ਹਾਂ ਭਾਵੇਂ ਦੇਖਣ ਨੂੰ ਇਹਨਾਂ ਦੇ ਵਿੱਚ ਮੱਖੀਆਂ ਨੇ, ਜ਼ਹਿਰੀਲੀਆਂ ਮੱਖੀਆਂ ਕਹਿ ਸਕਦੇ ਹਾਂ, ਮਧੂ ਮੱਖੀਆਂ ਵੀ ਕਹਿ ਸਕਦੇ ਹਾਂ, ਪਰ ਇਹਨਾਂ ਦੇ ਵਿੱਚ ਇਨਸਾਨ ਨੂੰ ਤਾਕਤ ਦੇਣ ਵਾਲੀ, ਜੀਵਨ ਦੇਣ ਵਾਲੀ ਇੱਕ ਮਠਿਆਸ ਹੈ, ਜਿਹਨੂੰ ਅਸੀਂ ਸ਼ਹਿਦ ਕਹਿੰਦੇ ਹਾਂ, ਮਖਿਆ ਪੰਜਾਬੀ ਦੇ ਵਿੱਚ ਮਖਿਆਲ ਕਹਿੰਦੇ ਹਾਂ। ਉਹ ਮਠਿਆਸ ਹੈ ਜਿਹੜੀ ਇਨਸਾਨ ਨੂੰ ਜੀਵਨ ਦੇ ਵਿੱਚ ਕਾਫੀ ਮਹੱਤਤਾ ਰੱਖਦੀ ਹੈ ਅਤੇ ਦਵਾਈਆਂ ਦੇ ਵਿੱਚ ਕਾਫੀ ਜਿਹੜੀ ਵਰਤੀ ਜਾਂਦੀ ਹੈ ਮਖਿਆਲ ਦੀ ਮਾਤਰਾ। ਅਤੇ ਇਹ ਜਿਹੜੇ ਕਿਸਾਨ ਦੀ ਗੱਲ ਕਰਨ ਲੱਗਿਆ, harjindersingh ਕਿਸਾਨ, ਅਸੀਂ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਕਿ ਉਹ ਇਸ ਟਾਈਮ ਵੀ ਆਪਣੇ ਡੱਬਿਆਂ ਦੇ ਵਿੱਚ ਜਿਹੜੇ ਰੱਖੇ ਹੋਏ ਨੇ ਡੱਬੇ, ਉਹਨਾਂ ਦੀ ਸਾਂਭ ਸੰਭਾਲ ਅਤੇ ਉਹਨਾਂ ਦੀ ਨੂੰ ਚੈੱਕ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ harjindersingh ਨਾਲ ਗੱਲ ਕਰਨ ਦੀ। harjindersingh ਜੀ, ਇਹ ਪਹਿਲਾਂ ਤੁਹਾਡੇ ਮੂੰਹ ਤੇ ਕੀ ਲਿਆ ਹੋਇਆ, ਇਹ ਦੱਸੋ।
ਇਹ ਟੋਪੀ ਹੈ ਜੀ, ਕੈਪ।
ਕਿਸ ਲਈ?
ਇਹ ਮੱਖੀ ਹੈ ਜਿਹੜੀ, ਇਹ ਮੂੰਹ ਤੇ ਅਟੈਕ ਕਰਦੀ ਹੈ ਜੀ, ਇਸ ਕਰਕੇ ਇਹ ਲੈਣੀ ਪੈਂਦੀ।
ਇਹਨੂੰ ਉਤਾਰ ਦਿਓ ਪਲੀਜ਼। ਸਾਡੇ ਨਾਲ 2 ਮਿੰਟ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ। ਹਰਜਿੰਦਰ, ਆਪਾਂ ਦੇਖਦੇ ਹਾਂ ਕਿ ਅਕਸਰ ਜਿਹੜੇ ਪਿੰਡਾਂ ਦੇ ਲੋਕ ਨੇ ਕਹਿ ਦਿੰਦੇ ਨੇ ਸਾਡਾ ਕੋਈ ਕੰਮ ਨਹੀਂ ਚੱਲਦਾ, ਅਸੀਂ ਕੀ ਕਰੀਏ। ਉਹ ਇੱਕ ਬਹਾਨੇਬਾਜ਼ੀ ਹੁੰਦੀ ਹੈ ਜਾਂ ਫਿਰ ਬਾਕੀ ਚੱਲਦਾ ਨਹੀਂ ਹੈ ਕੰਮ ਕੋਈ?
ਉਹ ਸਰ ਜੀ ਬਹਾਨੇਬਾਜ਼ੀ ਹੁੰਦੀ ਹੈ। ਕੰਮ ਕਰਨ ਵਾਲਾ ਤਾਂ ਲੋਕਾਂ ਨੂੰ ਮਿੱਟੀ ਆ ਵੀ ਵੇਚ ਜਾਂਦੇ ਨੇ ਜੀ। ਜਿਹੜੇ ਸਿਆਣੇ ਕਹਿੰਦੇ ਨੇ, ਬਿਨਾਂ ਵਾਲਾਂ ਵਾਲੇ ਨੂੰ ਕੰਘੇ ਵਾਲੇ ਕੰਘਾ ਵੇਚ ਜਾਂਦੇ ਨੇ। ਉਹ ਉਹਨਾਂ 'ਚ ਕਲਾ ਹੁੰਦੀ ਹੈ ਜੀ। ਕੰਮ ਕਰਨ ਦੀ ਕਲਾ ਹੋਣੀ ਚਾਹੀਦੀ ਹੈ ਤੇ ਜਜ਼ਬਾ ਹੋਣਾ ਚਾਹੀਦਾ।
ਜੋ ਮਰਜ਼ੀ ਕੰਮ ਕਰ ਲਓ, ਮਿਹਨਤ ਦਾ ਫਲ ਮਿਲੇ ਜਾਣਾ।
ਹਰਜਿੰਦਰ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੀ ਐਜੂਕੇਸ਼ਨ ਕੀ ਕੀਤੀ ਹੋਈ ਹੈ, ਪਹਿਲਾਂ ਕੀ ਕੰਮਕਾਰ ਕਰਦੇ ਸੀ, ਉਹਦੇ ਬਾਰੇ ਜਾਣਕਾਰੀ ਦਿਓ। ਕੀ ਪਹਿਲਾ ਪੁਰਖਿਆ ਕਿੱਤਾ ਕੀ ਸੀਗਾ ਤੁਹਾਡਾ?
ਸਰ ਜੀ, ਸਾਡੇ ਪਿਤਾ ਪੁਰਖੀ ਖੇਤੀਬਾੜੀ ਸੀ। ਮੈਂ 1993 'ਚ MA ਕੀਤੀ ਸੀ ਜੀ। ਫਿਰ ਮੈਂ ਸਰਵਿਸ ਦੀ ਕਾਫੀ ਟਰਾਈ ਮਾਰੀ, ਕਿਤੇ ਹੱਥ ਨਹੀਂ ਪਿਆ। ਉਦੋਂ ਬਾਅਦ ਜੀ ਮੈਂ 1996 'ਚ ਟੈਕਸੀ ਲਾਈਨ 'ਚ ਆ ਗਿਆ। ਮੈਂ ਸੋਮੋ ਲੈ ਲਈ, 5-6 ਸਾਲ ਟੈਕਸੀ ਲਾਈਨ 'ਚ ਬਹੁਤ ਵਧੀਆ ਕੰਮ ਕੀਤਾ। ਅਤੇ ਉਦੋਂ ਬਾਅਦ ਜੀ ਮੈਂ ਸੋਮੋ ਦਾ ਛੱਡ ਕੇ JCB ਲੈ ਲਈ। ਮੈਨੂੰ ਉੱਥੇ ਵੀ ਕੋਈ ਮਿਹਨਤ ਨੂੰ ਫਲ ਨਹੀਂ ਪਿਆ ਜੀ। ਫਿਰ ਉਦੋਂ ਬਾਅਦ ਮੈਂ 2003 ਤੋਂ ਮੱਖੀ ਦਾ ਕੰਮ ਕਰ ਰਿਹਾ ਸੀ ਹਲਕਾ ਜਿਹਾ ਜੀ। ਫਿਰ ਉਦੋਂ ਬਾਅਦ ਇਹ ਕੰਮ ਨੂੰ ਮੈਂ ਵਧੀਆ ਤਰੀਕੇ ਨਾਲ ਕੀਤਾ ਜੀ।
ਹਰਜਿੰਦਰ, ਜਿਵੇਂ ਤੁਸੀਂ ਪਹਿਲਾਂ ਖੇਤੀ ਦਾ ਪਿਤਾ ਪੁਰਖੀ ਕਿੱਤਾ ਸੀ ਖੇਤੀਬਾੜੀ, ਫਿਰ ਸਟੱਡੀ ਵੀ ਕੀਤੀ ਅਤੇ ਉਸ ਤੋਂ ਬਾਅਦ ਟੈਕਸੀ ਵੀ ਚਲਾਈ, ਡਰਾਈਵਰੀ ਵੀ ਕੀਤੀ ਕਹਿ ਸਕਦੇ ਹਾਂ, JCB machine ਵੀ ਚਲਾਈ, ਪਰ ਇਹ ਮਖਿਆਲ ਜਿਹੜਾ ਮੱਖੀ ਪਾਲਣ ਦਾ ਜਿਹੜਾ ਕੰਮ ਹੈ, ਇਹ ਕਿੱਥੋਂ ਆਈਡੀਆ ਕਿਵੇਂ ਆਇਆ, ਕਿੱਥੋਂ ਇਹਦੀ ਟ੍ਰੇਨਿੰਗ ਲਈ ਤੁਸੀਂ?
ਇਹ ਅਸੀਂ ਸ਼ੌਂਕ ਵਾਸਤੇ 2003 'ਚ ਦੋ ਕੁ ਬਕਸੇ ਲਏ ਸੀ ਜੀ ਕਿਸੇ ਤੋਂ। ਉਦੋਂ ਬਾਅਦ ਮੈਂ 2006-7 'ਚ ਟ੍ਰੇਨਿੰਗ ਲੈ ਲਈ KVK ਖੇੜੀ ਤੋਂ ਜੀ। ਉਦੋਂ ਬਾਅਦ ਫਿਰ ਵਧੀਆ ਤਰੀਕੇ ਨਾਲ ਕੰਮ ਕੀਤਾ ਜੀ, ਕਦੇ ਕੋਈ ਘਾਟਾ ਨਹੀਂ ਆਇਆ, ਇਮਾਨਦਾਰੀ ਨਾਲ ਮਿਹਨਤ ਕਰਦੇ ਹਾਂ ਜੀ।
ਤੁਸੀਂ 2003 ਦੇ ਵਿੱਚ ਦੋ ਬਕਸਿਆਂ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਕਿੰਨੇ ਬਕਸੇ ਆ ਟੋਟਲ ਤੁਹਾਡੇ ਕੋਲ?
ਅੱਜ ਸਾਡੇ ਲਵੇ 200 ਪਲੱਸ ਬਕਸਾ ਹੈ ਜੀ ਇਸ ਟਾਈਮ ਜੀ।
ਜ਼ਮੀਨ ਕਿੰਨੀ ਹੈ ਤੁਹਾਡੇ ਕੋਲ?
ਜ਼ਮੀਨ ਮੇਰੇ ਲਵੇ 3 ਏਕੜ ਆ ਜੀ, ਉਹ ਮੈਂ ਹੁਣ ਠੇਕੇ ਦੇਣ ਲੱਗ ਗਿਆ, ਪਹਿਲਾਂ ਆਪ ਕਰਦੇ ਸੀ।
ਅੱਛਾ, ਬੱਚਿਆਂ ਦੀ ਪਰਵਰਿਸ਼ ਕਿਵੇਂ ਹੋਈ?
ਬੱਚਿਆਂ ਦੀ ਪਰਵਰਿਸ਼ ਤਾਂ ਜੀ ਵਧੀਆ ਸਕੂਲਾਂ 'ਚ ਪੜ੍ਹਾਏ ਨੇ। ਮੇਰੇ ਦੋ ਬੱਚੇ ਨੇ, ਮੈਂ ਦੋਏ DAV Nabha school 'ਚ ਪੜ੍ਹਾਏ ਨੇ ਜੀ। ਹਾਂਜੀ।
ਅਤੇ ਇਹ ਜ਼ਿਆਦਾਤਰ ਲੋਕ ਨਾ ਮਤਲਬ ਕਿ ਇਸ ਕਿੱਤੇ ਵੱਲ ਆਉਂਦੇ ਨਹੀਂ, ਕਿਉਂਕਿ ਉਹੀ ਗੱਲ ਆ ਜਾਂਦੀ ਆ ਕਿ ਜਦੋਂ ਮਿਹਨਤ ਨਾ ਕਰਨੀ ਹੋਵੇ ਤਾਂ 100 ਬਹਾਨਾ ਮਤਲਬ ਕਿ ਇਨਸਾਨ ਨੂੰ ਫੁਰਦਾ। ਪਰ ਹੁਣ ਤੁਹਾਨੂੰ ਦੋ ਬਕਸਿਆਂ ਤੋਂ ਤੁਸੀਂ 200 ਤੋਂ ਉੱਤੇ ਲੈ ਗਏ। ਜੇ ਆਪਾਂ ਗੱਲ ਕੀਤੀ ਜਾਵੇ ਇਹਦੀ ਟ੍ਰੇਨਿੰਗ ਕਿੱਥੋਂ ਸਹੀ ਢੰਗ ਨਾਲ ਮਿਲਦੀ ਹੈ, ਇਹਦੀ ਜਿਹੜੀ ਮਾਰਕੀਟਿੰਗ ਹੈ, ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਮਾਰਕੀਟਿੰਗ ਦੀ, ਟ੍ਰੇਨਿੰਗ ਕਿੱਥੋਂ ਮਿਲਦੀ ਹੈ? ਜੇਕਰ ਉਹ ਜਿਹੜੇ ਨੌਜਵਾਨ ਨੇ ਉਹ ਵੀ ਸੁਣਨਗੇ ਸਾਰੀ ਤੁਹਾਡੀ ਇੰਟਰਵਿਊ ਨੂੰ ਕਿ ਟ੍ਰੇਨਿੰਗ ਲੈ ਕੇ ਤਾਂ ਕਿਵੇਂ ਇਸ ਕਿੱਤੇ ਵਿੱਚ ਕਾਮਯਾਬ ਹੋਇਆ ਜਾ ਸਕਦਾ?
ਸਰ ਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਇਹਦੇ ਤਹਿਤ ਕਈ ਟ੍ਰੇਨਿੰਗਾਂ ਲੱਗਦੀਆਂ ਨੇ, ਲੁਧਿਆਣੇ ਵੀ ਲੱਗਦੀਆਂ ਨੇ ਜੀ। ਹਰੇਕ ਡਿਸਟ੍ਰਿਕਟ ਹੈੱਡਕੁਆਟਰ 'ਤੇ KVK ਬਣਿਆ ਹੈ ਜੀ, ਉੱਥੇ ਹਰ ਸਾਲ ਕਈ ਵਾਰ ਟ੍ਰੇਨਿੰਗ ਲੱਗਦੀ ਹੈ ਜੀ, ਮਧੂ ਮੱਖੀਆਂ ਦੀ ਵੀ, ਖੁੰਬਾਂ ਦੀ ਵੀ, ਆਪਣੀ ਗਊ ਪਾਲਣ ਦੀ, ਸਮਝ ਲਓ ਕਾਫੀ ਟ੍ਰੇਨਿੰਗਾਂ ਲੈਂਦੇ ਨੇ। ਉੱਥੋਂ ਲੈ ਕੇ ਅਗਲਾ ਸਿੱਖ ਕੇ, ਸਿੱਖਣਾ ਤਾਂ ਆਪੇ ਪਊਗਾ ਜੀ। ਟ੍ਰੇਨਿੰਗ ਤਾਂ ਇੱਕ 9 ਦੀ ਟ੍ਰੇਨਿੰਗ ਹੁੰਦੀ ਆ ਹਫ਼ਤੇ ਦੀ। ਉਹ ਤੋਂ ਬਾਅਦ ਕੰਮ ਕਿਸੇ ਬੀ ਕੀਪਰ ਲਵੇ ਲੱਗੋ, ਸਿੱਖੋ ਇਮਾਨਦਾਰੀ ਨਾਲ, ਵਧੀਆ ਕੰਮ ਹੈ ਜੀ।
ਅਤੇ ਆਪਾਂ ਜਿਸ ਤਰ੍ਹਾਂ ਤੁਹਾਨੇ ਬਕਸੇ ਵੀ ਲੈ ਲਏ, ਦੋ ਬਕਸਿਆਂ ਤੋਂ 200 ਬਕਸਾ ਕਰ ਲਿਆ, ਪਰ ਜਿਵੇਂ ਤੁਸੀਂ ਅੱਜ ਜਿਹੜਾ ਨਹਿਰ ਦੇ ਕਿਨਾਰੇ ਇੱਕ ਜੰਗਲ ਟਾਈਪ ਹੈ ਉਹਦੇ ਵਿੱਚ ਰੱਖੇ ਹੋਏ ਆ, ਜਿਸ ਤਰ੍ਹਾਂ ਤੁਹਾਨੂੰ ਕਹਿ ਸਕਦੇ ਹਾਂ ਕਿ ਇਹਦੇ ਵਾਸਤੇ ਕੋਈ ਖਰਚਾ ਵੀ ਨਹੀਂ ਕਰਨਾ ਪੈਂਦਾ ਹੋਣਾ ਜਿੱਥੇ ਬਕਸੇ ਰੱਖਦੇ ਹੋ, ਜਾਂ ਕੋਈ ਤੁਹਾਨੂੰ ਜਗ੍ਹਾ ਦਾ ਰੈਂਟ ਵਗੈਰਾ ਦੇਣਾ ਪੈਂਦਾ?
ਨਹੀਂ ਸਰ ਜੀ, ਸਾਨੂੰ ਜਗ੍ਹਾ ਦਾ ਕੋਈ ਰੈਂਟ ਨਹੀਂ ਦੇਣਾ ਪੈਂਦਾ। ਇਹ ਸਾਨੂੰ ਬਾਦਲ ਸਰਕਾਰ ਵੇਲੇ ਉਹਨਾਂ ਨੇ ਲਿਖਤੀ ਰੂਪ 'ਚ ਦਿੱਤਾ ਹੋਇਆ ਵੀ ਬੀ ਕੀਪਰ ਜੰਗਲ 'ਚ ਜਿੱਥੇ ਮਰਜ਼ੀ ਰੱਖ ਸਕਦਾ ਜੀ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ ਪੰਜਾਬ 'ਚ।
ਹਰਜਿੰਦਰ, ਜੇ ਗੱਲ ਕੀਤੀ ਜਾਵੇ, 200 ਬਕਸਾ ਤੁਸੀਂ ਇਸ ਟਾਈਮ ਚਲਾ ਰਹੇ ਹੋ, ਇਨਕਮ ਕਿੰਨੀ ਕੁ ਹੋ ਜਾਂਦੀ ਹੈ ਪਰ ਮੰਥ ਦੀ ਇਨਕਮ ਲਾਈਏ ਪੂਰੇ ਸਾਲ ਦੀ ਕੱਢ ਕੇ? ਕਿਉਂਕਿ ਜ਼ਿਆਦਾਤਰ ਜਿਹੜੇ ਕਿਸਾਨ ਨੇ ਉਹ ਇਨਕਮ, ਖਰਚੇ ਜ਼ਿਆਦਾ ਹੋ ਜਾਂਦੇ ਆ, ਕਹਿੰਦੇ ਆ ਬਚਦਾ ਕੁਛ ਨਹੀਂ। ਤੁਸੀਂ ਇਨਕਮ ਕਿੰਨੀ ਲੈ ਰਹੇ ਹੋ ਇਸ ਟਾਈਮ?
ਅਸੀਂ ਇੰਨਾ ਸੋਚਦੇ ਹਾਂ ਵੀ ਸਾਡਾ 35-40 ਕੁ ਹਜ਼ਾਰ ਮਹੀਨੇ ਦੀ ਇਨਕਮ ਨਿਕਲ ਆਉਂਦੀ ਹੈ ਜੀ ਸਾਰੇ ਖਰਚੇ ਕੱਢ ਕੇ। ਅਸੀਂ ਲੇਬਰ ਘੱਟ ਰੱਖ ਰਹੇ ਹੁਣ, ਕਿਉਂਕਿ ਪਹਿਲਾਂ ਮਾਰਕੀਟਿੰਗ ਦਾ ਰੇਟ ਸੀ ਜਿਹੜਾ ਹੋਲਸੇਲ ਦਾ, ਉਹ ਬਹੁਤ ਵਧੀਆ ਸੀ। ਹੁਣ ਪਿਛਲੇ 2 ਸਾਲ ਤੋਂ ਜੀ ਮਾਰਕੀਟ ਬਹੁਤ ਡਾਊਨ ਆ ਰਹੀ ਹੈ। ਇਸੇ ਕਰਕੇ ਸਾਨੂੰ ਹੁਣ ਖਰਚੇ ਵੱਲ ਸੰਕੋਚ ਕਰਨਾ ਪੈ ਰਿਹਾ ਵੀ ਦੋ ਪੈਸੇ ਬਚਣ। ਜੇ ਆਪ ਮਿਹਨਤ ਕਰਾਂਗੇ ਤਾਂ ਦੋ ਪੈਸੇ ਵਧੀਆ ਬਚਦੇ ਨੇ।
ਯਾਨੀ 35 ਤੋਂ 40 ਹਜ਼ਾਰ ਰੁਪਈਆ ਇਨਕਮ। ਇਹ ਵੀ ਦਰਸ਼ਕੋ ਤੁਹਾਨੂੰ ਦੱਸ ਦਈਏ ਕਿ ਇੱਕ ਵਧੀਆ ਨੌਕਰੀ ਦੇ ਬਰਾਬਰ ਇਹ ਕਿਸਾਨ ਆ। ਮਿਹਨਤ ਜ਼ਰੂਰ ਕਰਨੀ ਪੈਂਦੀ ਆ ਘਰੋਂ ਬਾਹਰ ਵੀ। ਜੇ ਆਪਾਂ ਹੁਣ ਗੱਲ ਕੀਤੀ ਜਾਵੇ, ਬਕਸੇ ਨੇ ਤੁਸੀਂ ਪੰਜਾਬ ਦੇ ਵਿੱਚ ਰੱਖਦੇ ਹੋ ਜਾਂ ਆਊਟ ਆਫ ਸਟੇਟ ਵੀ ਲੈ ਕੇ ਜਾਂਦੇ ਹੋ?
ਨਹੀਂ ਜੀ, ਜਿਹੜਾ ਆਪਣਾ ਹਿੰਦੁਸਤਾਨ ਦਾ ਸੀਜ਼ਨ ਹੈ, ਇਹ 80% ਸਰੋਂ ਦਾ ਸੀਜ਼ਨ ਹੈ ਜੀ ਆਪਣੇ। ਇਹ ਜੀ ਹੁਣ ਬਸ ਤਕਰੀਬਨ ਸ਼ੁਰੂ ਹੋ ਗਿਆ, ਨਵੰਬਰ ਤੋਂ ਲੈ ਕੇ ਆਪਣੇ ਫਰਵਰੀ ਮਾਰਚ ਤੱਕ ਅਸੀਂ ਬਾਹਰ ਜਾਵਾਂਗੇ ਰਵਾੜੀ।
ਰਵਾੜੀ।
ਕੋਈ ਰਵਾੜੀ ਜਾਊ, ਕਿਸੇ ਦਾ ਸਟੇਸ਼ਨ ਰਾਜਸਥਾਨ ਹੈ, ਰਾਜਸਥਾਨ ਜਾਊ, ਵੀ ਜਾਣੀ ਕਿ ਜੀ ਆਊਟ ਆਫ ਸਟੇਸ਼ਨ ਜਾਣਾ ਹੀ ਪੈਣਾ।
ਤੁਸੀਂ ਕਿਸੇ ਸੰਸਥਾ ਨਾਲ ਵੀ ਜੁੜੇ ਹੋਏ ਹੋ?
ਹਾਂਜੀ, ਅਸੀਂ ਲੁਧਿਆਣਾ PAP ਨਾਲ ਜੁੜੇ ਹੋਏ ਹਾਂ। PVK union association ਬਣੀ ਹੋਈ ਹੈ ਸਾਡੀ ਜੀ, ਉਹਦੇ ਨਾਲ ਰਲ ਕੇ ਸਾਰੇ ਕੰਮ ਕਰਦੇ ਹਾਂ।
ਕਿੰਨੇ ਕੁ ਕਿਸਾਨ ਨੇ ਜਿਹੜੇ ਪੰਜਾਬ ਦੇ ਕਿੱਤਾ ਕਰ ਰਹੇ ਨੇ, ਜੁੜੇ ਹੋਏ ਨੇ ਤੁਹਾਡੀ ਸੰਸਥਾ?
ਇਹ ਸਰ ਜੀ ਆਪਣੇ ਪੰਜਾਬ 'ਚ 12-1300 ਕਿਸਾਨ ਹੈ ਜਿਹੜਾ ਇਹੀ ਕੰਮ ਕਰ ਰਿਹਾ ਜੀ। ਵਿੱਚ ਕੋਈ ਛੱਡ ਕੇ ਹੁਣ ਬੱਚੇ ਤਾਂ ਕੰਮ ਇਹ ਕਰਨਾ ਨਹੀਂ ਚਾਹੁੰਦੇ ਜੀ, ਕਿਉਂ ਅਸੀਂ ਵੀ ਸੋਚਦੇ ਹਾਂ ਜੀ ਬੱਚੇ ਪੜ੍ਹ ਲਿਖ ਕੇ ਆਪਦਾ ਸਰਵਿਸ ਕਰਨ, ਅਸੀਂ ਤਾਂ ਹੁਣ ਕਰਨੇ ਪਊ, ਆਪਣੇ ਤਾਂ ਮੋਢਿਆਂ 'ਤੇ ਟਿਕ ਗਏ ਜੀ। ਪਰ ਕੰਮ ਉਹ ਵਧੀਆ ਜੀ, ਮਿਹਨਤ ਕਰਨ ਵਾਲੇ ਵਾਸਤੇ ਕੋਈ ਮਾੜਾ ਨਹੀਂ।
ਅੱਛਾ, ਹੁਣ ਗੱਲ ਆ ਜਾਂਦੀ ਹੈ ਮਾਰਕੀਟਿੰਗ ਦੀ। ਮਾਰਕੀਟਿੰਗ ਦਾ ਕਿਸ ਤਰ੍ਹਾਂ ਚੱਲਦਾ ਤੁਹਾਡਾ? ਤੁਹਾਡੇ ਤੋਂ ਕੋਈ ਕੰਪਨੀ ਲੈ ਕੇ ਜਾਂਦੀ ਹੈ ਜਾਂ ਤੁਸੀਂ ਆਪਦੇ ਵੀ ਕਾਊਂਟਰ ਲਾਏ ਹੋਏ ਨੇ ਰਸ ਕਿਤੇ ਕਿਤੇ?
ਸਰ ਜੀ, ਸਾਤੋਂ ਜਿਹੜਾ ਮੇਨ ਹੈ ਹੋਲਸੇਲ ਦਾ, ਸਾਤੋਂ ਹੈਗਾ ਜੀ ਟਰੇਡਰ ਲੈਂਦਾ। ਟਰੇਡਰ ਐਕਸਪੋਰਟਰ ਨਾਲ ਜੁੜਿਆ ਹੈ ਜੀ। ਟਰੇਡਰ ਸਾਤੋਂ ਲੈ ਕੇ ਐਕਸਪੋਰਟਰ ਨੂੰ ਸ਼ਹਿਦ ਦਿੰਦਾ ਜੀ, ਉਹ ਤੋਂ ਬਾਅਦ ਉਹ ਐਕਸਪੋਰਟ ਕਰਦੇ ਨੇ ਬਾਹਰ ਜੀ। ਤੇ ਬਾਕੀ ਅਸੀਂ ਕੁਝ ਲੋਕਲ ਪੈਕਿੰਗ ਕਰਕੇ ਵੀ ਵੇਚਦੇ ਹਾਂ ਜੀ।
ਜਿਸ ਤਰ੍ਹਾਂ ਇਹ ਪੈਕਿੰਗ ਇਹਦੇ ਉੱਤੇ ਮਾਰਕਾ ਵੀ ਤੁਸੀਂ ਰੱਖਿਆ ਹੋਇਆ?
ਹਾਂਜੀ ਹਾਂ, ਇਹ ਪੈਕਿੰਗ ਵੀ ਵੇਚਦੇ ਹਾਂ। ਹਾਂਜੀ, ਅਸੀਂ ਆਪਦਾ ਮਾਰਕਾ ਵੀ ਲਾ ਦਿੰਦੇ ਹਾਂ, ਜ਼ਿਆਦਾਤਰ ਐਂ ਹੀ ਵੇਚਦੇ ਨੇ ਜੀ। ਹਾਂਜੀ।
ਜਿਵੇਂ ਆਪਾਂ ਪੈਕਿੰਗ ਦੀ ਗੱਲ ਹੋ ਗਈ ਜਾਂ ਜਿਹੜੀ ਤੁਹਾਡੇ ਕੰਪਨੀਆਂ ਦੀ ਗੱਲ ਹੋ ਗਈ ਕਿ ਉਹ ਵੀ ਲੈ ਜਾਂਦੀਆਂ ਨੇ, ਪਰ ਜਿਹੜਾ ਮੇਨ ਮਕਸਦ ਹੁੰਦਾ ਕਿ ਜਿਹੜਾ ਮਖਿਆਲ ਆ ਤੁਸੀਂ ਪੈਦਾਵਾਰ ਕਰ ਲਿਆ ਕਿ ਪੂਰਾ ਮੁੱਲ ਨਾ ਮਿਲਣਾ, ਇਹਦੇ ਸੰਬੰਧੀ ਕੋਈ ਤੁਹਾਡੇ ਨਾਲ ਕੋਈ ਇਦਾਂ ਦੀ
ਸਰ ਜੀ, ਇਹ ਤਾਂ ਹੁਣ ਬਗਾਨੇ ਹੱਥ ਜਾਣ ਆ ਜੀ ਐਕਸਪੋਰਟਰਾਂ ਦੇ, ਉਹ ਕਦੇ ਕਦੇ ਵਧੀਆ ਰੇਟ ਦੇ ਦਿੰਦੇ ਨੇ ਇੱਕ ਸਾਲ, ਫਿਰ 2-3 ਸਾਲ ਉਹ ਡਾਊਨ ਕਰ ਦਿੰਦੇ ਨੇ ਜੀ। ਬਸ ਉਹ ਨਾ ਮਰਨ ਦਿੰਦੇ ਨੇ ਨਾ ਜਿਉਣ ਦਿੰਦੇ ਨੇ ਜੀ, ਉਹਨਾਂ ਦਾ ਹਿਸਾਬ ਇਹ ਹੈ ਜੀ। ਇਸੇ ਕਰਕੇ ਅਸੀਂ ਪੈਕਿੰਗ ਕਰਕੇ ਜ਼ਿਆਦਾ ਧਿਆਨ ਦੇਣਾ ਵੀ ਜੇ ਪੈਕਿੰਗ ਕਰਕੇ ਸ਼ਹਿਦ ਖਾਣ ਵਾਲਿਆਂ ਤੱਕ ਸਹੀ ਵਾਜਬ ਰੇਟ 'ਤੇ ਉਹਨਾਂ ਨੂੰ ਸ਼ਹਿਦ ਮਿਲੇ, ਵਧੀਆ ਮਿਲੇ। ਅਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਦਾ, ਜਿਹੜੇ ਸ਼ਹਿਦ ਖਾਣ ਦੇ ਸ਼ੌਕੀਨ ਨੇ, ਵੀ ਉਹ ਆਪਣੇ ਨੇੜੇ ਦਾ ਜੋ ਵੀ ਮਧੂ ਮੱਖੀ ਪਾਲਕ ਹੈ ਉਹ ਤੋਂ ਸ਼ਹਿਦ ਲੈਣ, ਕਿਉਂਕਿ ਕੰਪਨੀਆਂ ਤਾਂ ਹੇਰਾਫੇਰੀ ਬਹੁਤ ਕਰਦੀਆਂ ਨੇ ਜੀ, ਉਹ ਤੋਂ ਬਚਣ।
ਜਿਵੇਂ ਹਰਜਿੰਦਰ, ਇੱਕ ਗੱਲ ਹੋਰ, ਜਿਹੜਾ ਸਵਾਲ ਹੈ ਇਹਦੇ ਉੱਤੇ ਉੱਠਦਾ ਕਿ ਜਿਵੇਂ ਤੁਸੀਂ ਇਸ ਟਾਈਮ ਪੰਜਾਬ ਦੇ ਵਿੱਚੋਂ ਜਿਹੜੇ ਡੱਬੇ ਰੱਖੇ ਹੋਏ ਆ, ਤੇ ਇੱਕ ਸਰ੍ਹੋਂ ਦੇ ਵਿੱਚ ਤੁਸੀਂ ਕਹਿੰਦੇ ਹੋ ਰਵਾੜੀ ਜਾਂ ਕੋਈ ਰਾਜਸਥਾਨ ਜਾਂਦਾ, ਇਹਦੀ ਕੁਆਲਿਟੀ ਦਾ ਵੀ ਕੋਈ ਫਰਕ ਪੈਂਦਾ?
ਹਾਂਜੀ, ਇਹਦਾ ਹਰੇਕ ਕੁਆਲਿਟੀ ਅਲੱਗ-ਅਲੱਗ ਹੁੰਦੀ ਹੈ ਜੀ। ਜਿਵੇਂ ਆਪਣੇ ਲਈ ਅਸੀਂ ਸਰ੍ਹੋਂ 'ਤੇ ਜਾਵਾਂਗੇ, ਉਹ 100% ਗਲੂਕੋਸ ਹੁੰਦਾ, ਉਹ ਜੰਮਦਾ ਜੀ, ਉਹ ਖੋਏ ਵਰਗਾ ਚਿੱਟਾ ਸ਼ਹਿਦ ਹੋ ਜਾਂਦਾ। ਇਸ ਟਾਈਮ ਆਪਣੇ ਲਈ ਅਵੇਲੇਬਲ ਨਹੀਂ। ਅਤੇ ਇੱਕ ਜੀ ਆਪਣਾ ਲੋਕਲ ਹੁੰਦਾ ਸ਼ਹਿਦ ਜਿਹੜਾ, ਇਹ ਸਰ ਜੀ ਇਹ ਹੈਗਾ ਆਪਣਾ ਲੋਕਲ, ਇਹ ਸਫੈਦੇ ਤੇ ਟਾਹਲੀ ਦਾ।
ਸਫੈਦੇ ਤੇ ਟਾਹਲੀ ਦਾ।
ਤੇ ਇਹ ਆਪਣਾ ਲੋਕਲ ਪੰਜਾਬ ਦਾ ਜੀ।
ਅੱਛਾ, ਇਹਦੇ ਵਿੱਚ ਕੀ ਫਰਕ ਹੁੰਦਾ?
ਇਹ ਸਰ ਜੀ ਆਪਣਾ ਉਰੇ ਜਿਹੜਾ ਫਲੋਰਾ ਉਰੇ ਆ ਉਹਦਾ ਉਹ ਮਿਲਣਾ ਜੀ। ਉਹ ਤੋਂ ਬਾਅਦ ਜੀ ਆਪਣੇ ਲਵੇ ਕੁਛ ਇਹ ਕੁਆਲਿਟੀਆਂ ਪਈਆਂ ਨੇ। ਇਹ ਹੈਗਾ ਆਪਣਾ ਰੋਪੜ ਦਾ ਜੀ, ਮਲਟੀ ਫਲੋਰੇ ਦਾ। ਹਾਂਜੀ ਹਾਂਜੀ।
ਮਲਟੀ ਫਲੋਰ। ਜਿਵੇਂ ਆਪਾਂ ਹਰਜਿੰਦਰ ਜੀ ਗੱਲ ਕਰ ਲਈਏ, ਹੋਰ ਵੀ ਕਿੰਨੇ ਤਰ੍ਹਾਂ ਦਾ ਸ਼ਹਿਦ ਆ ਜਿਹੜਾ ਤਿਆਰ ਹੁੰਦਾ?
ਇਹ ਸਰ ਜੀ ਬੇਰੀ ਤੋਂ ਵੀ ਨਿਕਲਦਾ ਜੀ, ਅਜਵਾਇਣ ਤੋਂ ਵੀ ਨਿਕਲਦਾ ਜੀ, ਅਤੇ ਜਾਮਣ ਦਾ ਇੱਕ ਜਮੋਲਾ ਹੁੰਦਾ ਜੀ।
ਜਾਮਣ ਦਾ
ਹਾਂ, ਜਮੋਲਾ, ਜਮੋਲੇ ਦਾ ਵੀ ਨਿਕਲਦਾ। ਇਹ ਸਾਰੇ ਬਾਹਰ ਨਿਕਲਦੇ ਨੇ ਜਾ ਕੇ ਜੀ, ਕੋਈ ਕਿਸੇ ਸਟੇਟ 'ਚ ਨਿਕਲਦਾ, ਕੋਈ ਕਿਸੇ 'ਚ ਜੀ। ਅਤੇ ਲੀਚੀ ਦਾ ਸ਼ਹਿਦ ਵੀ ਹੁੰਦਾ ਜੀ। ਹਾਂਜੀ।
ਤੇ ਇਹ ਤੋਂ ਸਭ ਤੋਂ ਵਧੀਆ ਜਿਹੜੀ ਕੁਆਲਿਟੀ ਹੈ ਸ਼ਹਿਦ ਦੀ, ਉਹ ਕਿਹੜੀ ਮੰਨੀ ਜਾਂਦੀ ਹੈ?
ਸਰ ਜੀ ਉਹ ਜਿਹੜਾ J&K Jammu Kashmir 'ਚ ਨਿਕਲਦਾ, ਉਹ ਸਭ ਤੋਂ ਵਧੀਆ ਕੁਆਲਿਟੀ ਦਾ ਮੰਨਿਆ ਜਾਂਦਾ, ਕਿਉਂਕਿ ਉਹ ਤਾਂ ਉੱਥੇ ਪ੍ਰਦੂਸ਼ਣ ਨਹੀਂ ਹੈਗਾ ਜੀ। ਆਪਣੇ ਥੋੜ੍ਹਾ ਜਿਹਾ ਪ੍ਰਦੂਸ਼ਣ ਹੁੰਦਾ ਉਹਦੇ ਕਰਕੇ, ਅਤੇ ਉੱਧਰ ਫਲਾਵਰ ਵੀ ਬਹੁਤ ਤਰ੍ਹਾਂ ਦਾ ਹੁੰਦਾ, ਉਹ ਸਭ ਤੋਂ A1 ਮੰਨਿਆ ਜਾਂਦਾ।
A1। ਤੇ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ, ਤੁਸੀਂ ਪੂਰੇ ਜਿੱਥੇ ਜਿਵੇਂ J&K ਦੀ ਵੀ ਗੱਲ ਕੀਤੀ ਹੈ, ਹਰਿਆਣੇ ਦੀ ਵੀ ਗੱਲ ਕੀਤੀ ਹੈ, ਰਾਜਸਥਾਨ ਦੀ, ਤੁਸੀਂ ਸਾਰੀ ਜਗ੍ਹਾ ਜਾਂਦੇ ਹੋ?
ਨਹੀਂ, ਅਸੀਂ ਜੰਮੂ ਕਸ਼ਮੀਰ ਨਹੀਂ ਜਾਂਦੇ ਜੀ, ਆਪਣੇ ਮਿੱਤਰ ਜਾਂਦੇ ਨੇ, ਉਹਨਾਂ ਤੋਂ ਸੁਣਦਾ। ਅਸੀਂ ਤਾਂ ਬਸ ਹਰਿਆਣਾ ਲਾਉਂਦੇ ਜੀ ਜਾਂ ਪੰਜਾਬ ਜੀ ਬਸ।
ਪੰਜਾਬ।
ਹਾਂਜੀ, ਦੋਏ ਜਗ੍ਹਾ 'ਤੇ ਜਾਂਦੇ ਹਾਂ।
ਜਿਹੜੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਆ, ਪੜ੍ਹੇ ਲਿਖੇ, ਤੇ ਰੁਜ਼ਗਾਰ ਨੌਕਰੀਆਂ ਨੂੰ ਮਿਲੀਆਂ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਉਹੀ ਕਹਿਣਾ ਜੀ, ਕੰਮ ਕਰੋ, ਚਾਹੇ ਨੌਕਰੀ ਕਰਕੇ ਕਰੋ, ਚਾਹੇ ਆਪਣਾ ਬਿਜ਼ਨਸ ਸ਼ੁਰੂ ਕਰ ਲਓ। ਆਪਣੇ ਬਿਜ਼ਨਸ ਟਾਈਮ ਹੋ ਜਾਏ ਵੀ ਕਿਸੇ ਦਾ ਗੁਲਾਮ ਨਹੀਂ ਰਹਿੰਦਾ ਬੰਦਾ ਜੀ, ਜਦੋਂ ਵੀ ਟਾਈਮ ਲੱਗਦਾ ਉਦੋਂ ਕਰ ਲਓ ਜੀ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਹਰਜਿੰਦਰ ਸਿੰਘ ਕਾਲਾ ਝਾੜ, ਜਿਹੜੇ ਮਧੂ ਮੱਖੀ ਪਾਲਣ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਟ੍ਰੇਨਿੰਗ ਲੈ ਕੇ 2 ਡੱਬਿਆਂ ਤੋਂ ਕੰਮ ਸਟਾਰਟ ਕੀਤਾ ਸੀ, ਅੱਜ ਉਹਨਾਂ ਕੋਲੇ 200 ਤੋਂ ਉੱਪਰ ਡੱਬਾ। ਕੈਮਰਾਮੈਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.